ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਤੁਹਾਡੇ ਲਈ ਹੈਗਾ ਸਰਪ੍ਰਾਈਜ਼ ਤੇ ਬਹੁਤ ਸੋਹਣਾ ਬਲੌਗ ਬਣਨਾ, ਜੁੜੇ ਰਹੋ ਸਾਡੇ ਨਾਲ। ਲਓ ਜੀ, ਤੜਕੇ ਦੇ ਵੱਜ ਚੁੱਕੇ ਨੇ 4:30 ਤੇ ਅਸੀਂ ਉੱਠੇ ਹੋਏ ਹਾਂ 4 ਵਜੇ। ਅੱਜ ਤੁਹਾਡੇ ਸਾਰਿਆਂ ਵਾਸਤੇ ਸਰਪ੍ਰਾਈਜ਼ ਹੈ। ਸਾਡੇ ਜਾਣ ਦੀ ਤਿਆਰੀ ਹੈ। ਦੇਖੋ ਉਧਰ ਪਰੌਂਠੇ ਬਣੀ ਜਾਂਦੇ ਨੇ।
ਹਾਂ, ਬਣ ਗਏ ਪਰੌਂਠੇ।
ਸਵੇਰੇ ਸਵੇਰੇ 4 ਵਜੇ ਪਰੌਂਠੇ ਦੀ ਤਿਆਰੀ ਕਰਤੀ ਸੀ।
ਆ ਦੇਖੋ, ਪਤਲੇ ਪਤਲੇ ਲਾਏ।
ਤਕਰੀਬਨ ਸਵੇਰ ਦੇ 4:45 ਹੋ ਚੁੱਕੇ ਨੇ ਤੇ ਇਸ ਨੂੰ ਗੱਡੀ ਦੇ ਉੱਤੋਂ ਕਵਰ ਲਾ ਕੇ ਤਿਆਰੀ ਕਰਦੇ ਹਾਂ ਚੱਲਣ ਦੀ। ਤੇ ਅੱਜ ਤੁਹਾਡੇ ਲਈ ਇੱਕ ਹੋਰ ਛੋਟਾ ਜਿਹਾ ਸਰਪ੍ਰਾਈਜ਼ ਹੈ। ਇਹ ਗੱਡੀ ਦੇ ਵਿੱਚ 8 ਸਵਾਰੀਆਂ ਬੈਠਣਗੀਆਂ। ਜੁੜੇ ਰਹੋ ਸਾਡੇ ਨਾਲ, ਬਲੌਗ ਦੇ ਵਿੱਚ ਜੁੜੇ ਰਹੋ। ਸਵਿਫਟ ਗੱਡੀ ਹੈ, ਇਹਦੇ ਵਿੱਚ 8 ਸਵਾਰੀਆਂ ਬੈਠਣਗੀਆਂ। ਕਿਵੇਂ ਬੈਠਣਗੀਆਂ ਉਹ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਬਲੌਗ ਦੇ ਵਿੱਚ।
ਪਹਿਲਾਂ ਤਾਂ ਸਾਡਾ ਪਲਾਨ ਸੀਗਾ ਹਨਾ, ਅਸੀਂ ਜਾਵਾਂਗੇ ਇਕੱਲਾ, ਮੰਮੀ ਦਾ ਪਲਾਨ ਸੀਗਾ ਹਨਾ, ਤਾਂ ਕਰਕੇ ਫਿਰ ਅਸੀਂ ਸੋਚਿਆ ਗੱਡੀ 'ਚ ਜਾਵਾਂਗੇ, ਸਾਰੇ ਜਾਵਾਂਗੇ। ਪਹਿਲਾਂ ਤਾਂ ਫਿੱਟ ਨਹੀਂ ਆਇਆ, ਬਾਅਦ 'ਚੋਂ ਜਗ੍ਹਾ ਆ ਗਈ।
ਹਾਂ, ਅਸੀਂ ਲੈ ਆਏ ਸਕੀਮ ਤੇ ਸਕੀਮ ਦੇ ਨਾਲ ਤੁਹਾਨੂੰ ਦਿਖਾਵਾਂਗੇ ਹਨਾ। ਤਿਆਰੀ ਸਾਡੀ ਹੋ ਚੁੱਕੀ ਹੈ, ਸਾਡਾ ਸਮਾਨ ਸਮੂਨ ਪੈਕ ਹੋ ਰਿਹਾ, ਬੈਗ ਪੈਕ ਹੋ ਗਿਆ। ਆਹ ਦੇਖੋ ਕੁਰਕੁਰੇ ਵਗੈਰਾ ਸਾਰੇ ਹੋਏ ਪਏ ਨੇ ਤਿਆਰ। ਇਹ ਕੋਈ ਪਿਕਨਿਕ ਦੀ ਤਿਆਰੀ ਨਹੀਂ ਵੀ ਤੁਸੀਂ ਪਿਕਨਿਕ ਤੇ ਚੱਲੇ ਹੋ। ਤੁਹਾਨੂੰ ਜੁੜੇ ਰਹੋ ਨਾਲ ਸਾਡੇ, ਤਿਆਰੀ ਤੁਰੀ ਕਰੀ ਜਾਂਦੇ ਆ।
ਹੂੰ।
ਰਾਤ ਸਾਨੂੰ ਕਾਫੀ ਸੋਚਣ ਤੋਂ ਬਾਅਦ ਅਸੀਂ ਦੇਖਿਆ, ਗੱਡੀ ਦੀ ਸ਼ੀਟ ਕੱਢੀ ਤੇ ਫਿਰ ਅਸੀਂ ਸਕੀਮ ਬਣਾਈ ਵੀ ਸਾਰੇ ਬੱਚੇ ਵਧੀਆ ਬੈਠ ਜਾਣਗੇ। ਕਰ ਪੁੱਤ, ਹੋਰ ਪਿੱਛੇ ਕਰ।
ਹੁਣ ਇੱਥੇ 6 ਜਣੇ ਬੈਠ ਜਾਣਗੇ, ਉੱਥੇ 2 ਜਣੇ।
ਹਾਂ।
ਤਾਂ ਨਾ ਪੂਰਾ ਸੈੱਟ ਹੋ ਜਾਊਗਾ ਕਿਉਂਕਿ 6, 7, 8।
ਹੁਣ ਬੱਚੇ ਸਾਰੇ ਪਿੱਛੇ ਬੈਠ, ਹਾਂ, ਹੁਣ ਬੱਚੇ ਵੀ ਬੈਠ ਜਾਣਗੇ। ਆਹ ਦੇਖੋ ਸਾਰੇ ਵਧੀਆ ਗੱਦਾ ਲੱਗ ਗਿਆ।
ਆਰਾਮ ਨਾਲ ਬੈਠ।
ਗੱਡੀ ਦੇ ਵਿੱਚ ਜਿਵੇਂ ਮਰਜ਼ੀ ਬੈਠ ਕੇ ਜਾ ਸਕਦੇ ਹੋ। ਗੱਦਾ ਲੱਗ ਕੇ ਪੂਰੀ ਵਧੀਆ ਸੈਟਿੰਗ ਹੋ ਚੁੱਕੀ ਹੈ। ਵਿੱਚ ਬੈਠ ਕੇ ਬੱਚੇ ਖਾਣਾ ਪੀਣਾ ਕੁਛ ਜਾਣਾ। ਤੇ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਘੁਮਾਵਾਂਗੇ, ਬਹੁਤ ਸੋਹਣੀ ਜਗ੍ਹਾ ਚੱਲਾਂਗੇ। ਲਓ ਜੀ, ਉਹਨਾਂ ਨੇ ਰੱਖ ਕੇ ਸਾਰਾ ਕੁਛ ਤਿਆਰ ਕਰਤਾ ਆ। ਵਿੱਚ ਗੱਦੀਆਂ ਲਾਤੀਆਂ, ਵਧੀਆ ਬੈੱਡ ਵਾਂਗੂ ਬਣ ਗਿਆ ਨਾ। ਹੁਣ ਬੈਠ ਕੇ ਜਾਓ ਭਲਾ ਪੈ ਕੇ ਜਾਓ, ਕੋਈ ਪ੍ਰੋਬਲਮ ਨਹੀਂ। ਤੇ ਆਰਾਮ ਨਾਲ
ਪੈ ਕੇ ਨਹੀਂ ਜਾ ਸਕਦੇ।
ਬੱਚੇ ਤਾਂ ਪਈ ਜਾਣਗੇ।
ਬੱਚੇ ਪੈ ਜਾਂਦੇ ਆ ਹਨਾ, ਵੱਡੇ ਵੱਡੇ ਵੀ ਪੈਣਗੇ ਨਾ ਤਾਂ ਨਾ ਤਿੰਨ ਜਾਣੇ ਪੈ ਸਕਣਗੇ ਇਹਦੇ 'ਚ।
ਹੂੰ। ਹੁਣ ਚਾਹੇ ਬਹਿ ਕੇ ਜਾਓ, ਪੈ ਕੇ ਜਾਓ, ਪੂਰਾ ਵਧੀਆ ਬੈੱਡ ਬਣ ਗਿਆ ਨਾ ਓਏ, ਹਨਾ।
ਵਧੀਆ।
ਹੁਣ ਚਾਰ ਪੰਜ ਜਵਾਕ ਪਿੱਛੇ ਵਧੀਆ ਬੈਠੇ ਰਹਿਣ। ਇਹ ਵਧੀਆ ਸਕੀਮ ਆ ਨਾ ਜਵਾਕਾਂ ਦੇ ਬਿਠਾਉਣ
ਇਕੱਲੇ ਵੀ ਜਾਈਏ, ਪੈ ਕੇ ਜਾ ਸਕਦੇ।
ਟੇਸਟੀ।
ਦੀ। ਸਕੀਮ ਸਹੀ ਸਕੀਮ ਹੈ। ਪੂਰਾ ਵਧੀਆ ਬੈੱਡ ਵਰਗਾ ਬਣ ਗਿਆ ਅੰਦਰੋਂ। ਛੋਟਾ ਮਿਨੀ ਬੈੱਡ ਬਣ ਗਿਆ। ਲੋ ਵੀ, ਇਹਨੂੰ ਕਿਵੇਂ ਲੱਗ ਰਿਹਾ?
ਬਹੁਤ ਮਜ਼ਾ ਆ ਰਿਹਾ।
ਰੈਡੀ ਹੋ ਗਏ ਬੈਗ ਬੂਗ ਰੱਖ ਕੇ। ਪੂਰੀ ਬਲੌਗਰ।
ਲਓ ਜੀ, ਸਾਰੇ ਰੈਡੀ ਹੋ ਗਏ?
ਚਾਬੀ ਦੇਣ ਲੱਗ ਗਈ। ਟਮਾਟਰ ਕਿੱਥੇ ਆ?
ਟਮਾਟਰ ਬੜੇ ਮਜ਼ੇਦਾਰ।
ਉੱਧਰ ਰੱਖੇ ਪਏ।
ਮੈਨੂੰ ਲੱਗਦਾ ਨਹੀਂ ਪਰਲੀ ਸਾਈਡ ਕ੍ਰਾਸ ਕਰੂਗੀ ਨਾ ਹੈਗੀ।
ਹੈਗੀ ਆ, ਅਸੀਂ ਰੋਜ਼ ਹੀ ਜਾਂਦੇ ਆ।
ਅਨੂ ਦੱਸ ਪੁੱਤ ਕਿੱਥੇ ਫਿਰਦਾ? ਅਨੂ ਦੱਸ ਕਿੱਥੇ ਆਇਆ?
ਅੱਜ ਅਸੀਂ ਆਏ ਹਾਂ ਠੰਡਾ ਬੁਰਜ।
ਠੰਡਾ ਬਹੁਤ ਸਰਹੰਦ। ਉਧਰ
ਇੱਥੇ ਪੈ ਰਿਹਾ ਮੀਂਹ ਮਿੰਨੀ।
ਅਸੀਂ ਪਹੁੰਚ ਚੁੱਕੇ ਹਾਂ ਸਰਹੰਦ ਤੇ ਪੈ ਰਿਹਾ ਬਹੁਤ ਤੇਜ਼ ਤੇਜ਼ ਮੀਂਹ। ਬੋਲ ਮੈਂ ਤਾਂ ਲਾਈਟ ਚੱਲ ਪੂਗਾ। ਫਤਿਹਗੜ੍ਹ ਸਾਹਿਬ।
ਸ਼ਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ।
ਤੈਨੂੰ ਕਹੀ ਨੀ ਜਦੋਂ ਕੱਪੜੇ ਚੱਪਲਾਂ ਪਈਆਂ ਹੈਗੀਆਂ।
ਆ ਜਾ ਸਾਰੇ। ਚਲੋ ਜੀ, ਆਜੋ ਬਾਹਰ।
ਬੈਗ ਫੜਾਈ ਮੈਨੂੰ। ਓਏ ਆਪਾਂ ਬੈਗ ਜਿਹਾ ਪਾ ਲੈਂਦੇ ਆ ਹਨਾ।
ਮਾਈਕ ਡਿੱਗਿਆ ਪਿਆ।
ਕਿਵੇਂ ਮੌਸਮ, ਮਜ਼ਾ ਆ ਰਿਹਾ?
ਦੇ ਦੇ।
ਲਾਲਾ ਉਹ ਮਾਈਕ ਲਾਲਾ।
ਲੈ ਮੈਨੂੰ ਦੇ।
ਦੇਖੋ ਕੀ ਹਾਲ ਹੋਇਆ।
ਲੋ ਜੀ, ਸਾਰੀਆਂ ਸਵਾਰੀਆਂ ਸਾਡੇ ਉਤਰ ਗਈਆਂ ਗੱਡੀ ਵਿੱਚੋਂ। ਕਿੰਨੀ ਸਵਾਰੀਆਂ ਆ ਗਈਆਂ ਆਪਣੀਆਂ? 8 ਹੋ ਗਈਆਂ ਪੂਰੀਆਂ। 1, 2, 3, 4, 5, 6, 7 ਤੇ 8ਵਾਂ ਮੈਂ ਬਲੌਗ ਬਣਾਈ ਜਾਂਦਾ। ਉਹ ਗੱਦੀ ਚੱਕੋ ਥੱਲੇ ਸੁੱਟਤੀ।
ਆ ਬੈਗ ਚੱਕ ਲਈਏ, ਕੁਛ ਪਾਉਣਾ ਪੈ ਜਾਂਦਾ।
ਇਹ 'ਚ ਕੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਠੰਡਾ ਬੁਰਜ ਫਤਿਹਗੜ੍ਹ ਸਾਹਿਬ ਤੇ ਚਲੋ ਤੁਹਾਨੂੰ ਕਰਾਉਣੇ ਆ ਗੁਰੂ ਘਰ ਦੇ ਦਰਸ਼ਨ।
ਮੈਨੂੰ ਯਾਰ।
ਸ਼ਰਨ ਗੁਰ ਏਕ ਪੈਂਡਾ ਜਾਏ ਚੱਲ,
ਦੋਸਤੋ, ਪਹੁੰਚ ਚੁੱਕੇ ਹਾਂ ਗੁਰੂ ਘਰ।
ਕਾਹਲੀ ਨਹੀਂ ਕਰਦੇ।
ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਫਤਿਹਗੜ੍ਹ ਸਾਹਿਬ ਗੁਰੂ ਘਰ ਦੇ ਅੰਦਰ ਤੇ ਚਲੋ ਅੱਗੇ ਚੱਲ ਕੇ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ। ਆਹ ਤਾਂ ਦੇਖੋ, ਮੇਰੇ ਨਾਲ ਧੱਕਾ ਹੀ ਹੋ ਗਿਆ। ਸਾਰੇ ਆਪੋ ਆਪਣੇ ਕੰਮ ਚਲੇ ਗਏ, ਸਾਰੇ ਬੈਗ ਮੈਨੂੰ ਫੜਾ ਗਏ ਤੇ ਆਹ ਮੋਬਾਇਲ ਵੀ ਮੈਨੂੰ ਦੇ ਗਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਸਾਰਾ ਭਾਰ ਮੇਰੇ ਤੇ ਆ ਗਿਆ, ਪਰ ਮਨ ਨੂੰ ਬਹੁਤ ਖੁਸ਼ੀ ਹੋਈ ਆ ਕਿ ਅਸੀਂ ਗੁਰੂ ਘਰ ਆਏ ਤੇ ਸਾਨੂੰ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਚਲੋ ਦੋਸਤੋ, ਅੱਗੇ ਚੱਲਦੇ ਹਾਂ ਤੇ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ। ਤੇ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਬਹੁਤ ਹੀ ਸੋਹਣਾ ਹੈ, ਚਾਰੇ ਪਾਸੇ ਰੌਣਕਾਂ ਲੱਗੀਆਂ ਹੋਈਆਂ ਨੇ। ਅੱਜ ਸੰਗਰਾਂਦ ਹੈ ਤੇ ਬਹੁਤ ਸੰਗਤਾਂ ਆਈਆਂ ਹੋਈਆਂ ਨੇ।
ਪਰਚੀ ਇੱਧਰ ਵੀ ਆ, ਇੱਧਰ ਵੀ ਆ, ਇੱਧਰ ਵੀ ਆ।
ਚਲੋ ਪਰਚੀ ਲੈ ਲਓ ਤੇ
ਲਿਖਿਆ ਪਰਚੀ
ਇੱਥੇ ਹੀ ਖੜੀਆਂ ਨੇ।
ਇੱਧਰ ਖੜ ਜਾ।
ਫਤਿਹਗੜ੍ਹ ਸਾਹਿਬ ਠੰਡਾ ਬੁਰਜ। ਚਲੋ ਅੱਗੇ ਚੱਲ ਕੇ ਕਰਦੇ ਹਾਂ ਦਰਸ਼ਨ, ਸਾਰੀਆਂ ਸੰਗਤਾਂ ਨੂੰ ਕਰਾਉਣੇ ਆ ਦਰਸ਼ਨ। ਚਲੋ ਅੱਗੇ ਦੇਖਦੇ ਹਾਂ।
ਅੱਛਾ।
ਬੋਲੋ ਸਤਨਾਮ।
ਸਤਨਾਮ ਵਾਹਿਗੁਰੂ।
ਬਹੁਤ ਕਿਸਮਤ ਵਾਲੇ ਆ ਜੋ ਸਾਨੂੰ ਅੱਜ ਇੱਥੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਚਲੋ ਦੋਸਤੋ, ਤੁਹਾਨੂੰ ਵੀ ਨਾਲ ਨਾਲ ਅਸੀਂ ਦਰਸ਼ਨ ਕਰਾਉਣੇ ਆ। ਬਹੁਤ ਅੱਜ ਦੋਸਤੋ ਸੰਗਰਾਂਦ ਦਾ ਦਿਹਾੜਾ, ਬਹੁਤ ਕਰਮ ਵਾਲੇ ਲੋਕ ਨੇ ਜੋ ਸੰਗਰਾਂਦ ਤੇ ਇਸ ਦਿਹਾੜੇ ਤੇ ਪਹੁੰਚ ਸਕਦੇ ਨੇ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਬਖਸ਼ਣ। ਸਤਿਨਾਮ ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਚੱਲਦੇ ਹਾਂ ਠੰਡਾ ਬੁਰਜ, ਜੋ ਇੱਥੋਂ ਸਾਹਮਣੇ ਦਿਖ ਰਿਹਾ ਹੈਗਾ। ਆ ਦੀਦੀ ਕਮਾਲ ਦੀ ਕਿਸੇ ਨੂੰ ਲੱਭ ਕੇ ਲੈ। ਬੜਾ ਟਾਈਮ ਲੱਗ ਗਿਆ ਤੁਹਾਨੂੰ ਉੱਥੇ। ਹੁਣ ਅੱਗੇ ਤੋਂ ਨਾਲ ਨਾਲ ਰੱਖਣਾ, ਮੂਹਰੇ ਰੱਖਿਓ।
45 ਮਿੰਟ ਹੋ ਗਏ ਕਿ ਸਾਡਾ।
ਹਾਂ, ਭੋਰਾ ਸਾਹਿਬ ਦੇ ਦਰਸ਼ਨ ਕਰ ਲਏ, ਹੁਣ ਆਪਾਂ ਚੱਲੇ ਹਾਂ ਠੰਡੇ ਬੁਰਜ। ਵਾਹਿਗੁਰੂ। ਗੁਰੂ ਘਰ ਦਾ ਕੰਮ ਵੀ ਚੱਲ ਰਿਹਾ, ਅੰਡਰਗਰਾਉਂਡ ਹਾਲ ਬਣੀ ਜਾਂਦੇ ਨੇ, ਗੱਡੀਆਂ ਦੀ ਪਾਰਕਿੰਗ ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਠੰਡਾ ਬੁਰਜ ਹੈ। ਚੱਲਦੇ ਹਾਂ ਆਪਾਂ ਅੱਗੇ ਠੰਡੇ ਬੁਰਜ ਤੇ, ਬਹੁਤ ਸੰਗਤਾਂ ਦਰਸ਼ਨ ਕਰਨ ਆਈਆਂ ਨੇ। ਸਾਰੀਆਂ ਸੰਗਤਾਂ ਬਲੌਗ ਬਣਾ ਰਹੀਆਂ ਨੇ, ਫੋਟੋ ਕਰ ਰਹੇ ਨੇ ਗੁਰੂ ਘਰ ਦਾ। ਲੋ ਲੋ, ਬਹੁਤ ਸਵਾਦ। ਹੁਣ ਇਹ ਤਾਂ ਬਹੁਤ ਵਧੀਆ ਚੀਜ਼ ਵੀ ਲੱਗੀ। ਅੱਜ ਸੰਗਰਾਂਦ ਕਰਕੇ ਕਾਫੀ ਭੀੜ ਹੈ ਤੇ ਬਹੁਤ ਸੰਗਤਾਂ ਦਰਸ਼ਨ ਲਈ ਆਈਆਂ ਨੇ ਤੇ ਅਸੀਂ ਕਿਸਮਤ ਨੂੰ ਮੈਂ ਜਿਹੜਾ ਸਾਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ। ਬਹੁਤ ਕਰਮ ਵਾਲੇ ਭਾਗਾਂ ਵਾਲੇ ਲੋਕ ਹੁੰਦੇ ਨੇ ਜੋ ਪਰਮਾਤਮਾ ਇਹੋ ਜਿਹੇ ਰੂਪਾਂ ਤੇ ਲੈ ਕੇ ਆਉਂਦੇ ਨੇ। ਆਪਣੀਆਂ ਸੰਗਤਾਂ ਬਹੁਤ ਹੀ
ਲੱਸੀ ਕਿਹੜੀ ਜੀਰੇ ਵਾਲੀ ਲੱਸੀ ਕਹੀ?
ਸਰਦਾਈ ਚੱਲੀਏ, ਸਰਦਾਈ ਆਜੋ, ਸਰਦਾਈ ਪੀ ਕੇ ਆਉਂਦੇ ਹਾਂ। ਠੰਡਾ ਬੁਰਜ ਸਾਹਿਬ ਦੇ ਦਰਸ਼ਨ ਕਰ ਲਓ। ਸਤਿਨਾਮ ਵਾਹਿਗੁਰੂ ਵਾਹਿਗੁਰੂ।
ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ। ਨਮੋ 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 ਨੇਤ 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 ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ।
ਦੋਸਤੋ, ਇਹਨਾਂ ਠੰਡੇ ਬੁਰਜ ਦੇ ਉੱਪਰੋਂ ਦਰਸ਼ਨ ਕਰ ਸਕਦੇ ਹੋ। ਬਹੁਤ ਸੰਗਤ ਇੱਥੇ ਆਈਆਂ ਹੋਈਆਂ ਨੇ। ਦੀਦੀ ਹੋਰ ਕਿੱਧਰ ਗਏ?
ਉਧਰ ਆ ਮੱਥਾ ਟੇਕਣ।
ਚੱਲ ਤੁਸੀਂ ਇੱਥੇ ਹੁੰਦੇ ਹੋ, ਅਸੀਂ ਚੱਲੇ ਹਾਂ ਵਾਪਸੀ। ਸ਼ਹਿਰੀ ਕਿੱਥੇ ਹੈ ਸ਼ਹਿਰੀ? ਆਜ ਥੱਲੇ ਸ਼ਹਿਰੀ ਚੱਲ ਗਏ।
ਨਮੋ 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 ਨੇਤ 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 ਹੈ ਚਰਨ ਸ਼ਰਨ।
ਬਹੁਤ ਸੋਹਣੀ ਕਿਸੇ ਲੱਗਿਆ ਤੇ ਦੋਸਤੋ, ਇੱਕ ਇੱਥੇ ਪੌਦਾ ਲੱਗਿਆ ਚੀਕੂਆਂ ਦਾ, ਬਹੁਤ ਸੋਹਣਾ ਪੌਦਾ ਲੱਗਿਆ ਹੈ। ਨਿੱਕੇ ਨਿੱਕੇ ਚੀਕੂ ਲੱਗੇ ਹੋਏ ਨੇ। ਆਹ ਦੇਖੋ, ਤੁਹਾਨੂੰ ਦਿਖਾ ਕੇ ਚੀਕੂ ਵੀ ਲੱਗੇ ਹੋਏ ਨੇ, ਬਹੁਤ ਸੋਹਣਾ। ਅੱਛਾ, ਸੰਗਰਾਂਦ ਕਰਕੇ ਬਹੁਤ ਰੌਣਕਾਂ ਨੇ ਅੱਜ, ਬਹੁਤ ਸੰਗਤਾਂ ਇੱਥੇ ਆਈਆਂ ਹੋਈਆਂ ਨੇ। ਮੱਥਾ ਟੇਕਣ ਤੋਂ ਬਾਅਦ ਇਸ਼ਨਾਨ ਕਰਨ ਆਏ, ਪੰਜ ਇਸ਼ਨਾਨੇ ਕਰੇ ਜਸ਼ਨੂਰ ਨੇ, ਮੰਮਾ ਨੇ।
ਨੇਤ ਨੇਤ ਨੇਤ
ਕਾਕਿਓ ਜਸ਼ਨੂਰ
ਆ ਦੇਖੋ ਮੱਛੀਆਂ।
ਹੈ ਮੱਛੀਆਂ, ਹਾਂ ਓਏ ਕਲਰਫੁੱਲ,
ਯਾਰ ਮੈਂ
ਕਿੰਨੇ ਸੋਹਣੇ ਸੋਹਣੇ ਮੱਛੀਆਂ ਨਾ, ਕੁਦਰਤ ਰੰਗ ਹੈ ਕੁਦਰਤੀ ਦੇ। ਸਰੋਵਰ ਸਾਹਿਬ ਦੀ ਸਾਰੀਆਂ ਸੰਗਤਾਂ ਨੇ ਪੰਜ ਇਸ਼ਨਾਨੇ ਕੀਤਾ, ਉਸ ਤੋਂ ਬਾਅਦ ਅਸੀਂ ਚੱਲੇ ਹਾਂ ਘਰ ਵੱਲ, ਤਿਆਰੀ ਕੀਤੀ। ਚੱਲੀਏ ਹੁਣ ਅਗਲੇ ਗੁਰੂ ਘਰ ਆਪਾਂ।
ਕੋਟ ਪੈਂਡਾ ਆਗੇ ਹੋਏ ਹੇਤ ਹੈ ਵਾਹਿਗੁਰੂ।
ਕਿੱਥੇ ਚੱਲੇ ਹੁਣ ਆਪਾਂ?
ਜੋਤੀ ਜੋਤ
ਗੁਰੂ ਗੁਰੂ ਘਰ
ਜੋਤੀ ਸਰੂਪ।
ਜੋਤ ਸਰੂਪ।
ਜੋਤੀ ਸਰੂਪ, ਠੰਡੇ ਬੁਰਜ ਤੋਂ ਗੁਰੂ ਘਰ ਜੋਤੀ ਸਰੂਪ।
ਇਹ ਤਾਂ ਅੰਮ੍ਰਿਤਸਰ ਤੇ ਵੀ ਜਾਂਦਾ।
ਪਟਿਆਲੇ ਜਾਣਾ।
ਇੱਧਰ ਵੀ ਗੁਰੂ ਘਰ ਨੇ, ਬਹੁਤ ਵਧੀਆ ਲੋਕੇਸ਼ਨ ਆ। ਸਭ ਤੋਂ ਵਧੀਆ ਗੱਲ ਲੋਕੇਸ਼ਨ ਬਹੁਤ ਸੋਹਣੀ ਹੈ ਨਾ। ਸਾਰੇ ਦੇਖੋ ਜੀ, ਕੋਈ ਵੀ ਬਿਲਡਿੰਗ ਬਣੀ ਨਾ ਗੁਰੂ ਘਰ ਦੇ ਟਾਈਪ ਤੇ ਬਣੀਆਂ ਹੋਈਆਂ।
ਦਰਖਤ ਬਹੁਤ ਹਰਿਆਲੀ।
ਹਾਂ, ਚਲੋ ਮਿਲਦੇ ਆਪਾਂ ਗੁਰੂ ਘਰ ਜੋਤੀ ਸਰੂਪ। ਹੁਣ ਆਪਾਂ ਆ ਗਏ ਹਾਂ ਗੁਰੂ ਘਰ ਜੋਤੀ ਸਰੂਪ, ਸਾਹਮਣੇ ਤੁਸੀਂ ਦੇਖ ਸਕਦੇ ਹੋ,
ਯਾਰ ਢਿੱਡ ਭਰੇ ਪਏ ਜੇ ਤੁਸੀਂ ਖਾਣੇ।
ਨਹੀਂ, ਮੈਂ ਇੱਥੋਂ ਹਾਂ,
ਟਾਈਮ ਬਹੁਤ ਲੱਗਦਾ।
ਸਾਹਮਣੇ ਆ ਗਿਆ ਗੁਰੂ ਘਰ ਜੋਤੀ ਸਰੂਪ,
ਨਾਲੇ ਭੁੱਖ ਹੈ ਨਹੀਂ, ਅੱਜ ਭੁੱਖ ਹੀ ਨੀ ਲੱਗੀ ਆਪਾਂ ਨੂੰ ਕਿਸੇ ਨਾਲ।
ਆ ਪਾਣੀ ਪੂਣੀ ਪੀ ਜਾਂਦੇ ਆ।
ਉਹ ਖਾ ਲਈ ਸੀ, ਉਹ ਵੀ ਹੁਣ।
ਸ੍ਰੀ ਜੋਤੀ ਸਰੂਪ ਸਾਹਿਬ। ਚਲੋ ਜਾ ਕੇ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਸੰਗਤਾਂ ਬਹੁਤ ਨੇ ਅੱਜ, ਸੰਗਰਾਂਦ ਕਰਕੇ ਕਾਫੀ ਸੰਗਤਾਂ ਆਈਆਂ ਹੋਈਆਂ ਨੇ। ਨੂਰ ਗੁਰੂ ਘਰ ਜੋਤੀ ਸਰੂਪ ਦੇ ਦਰਸ਼ਨ ਕਰ ਲਓ ਜੀ। ਚਲੋ ਸਾਧ ਸੰਗਤ ਜੀ ਅੱਗੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਉਣੇ ਆ। ਇੱਧਰ ਜੋੜਾ ਘਰ ਨੇ, ਹੱਥ ਧੋ ਲਈਏ ਪਹਿਲਾਂ ਆਪਾਂ। ਹੁਣ ਗੁਰਮਤਾ
ਹੈ।
ਚੱਲਦਾ ਨਹੀਂ।
ਆ ਜਾ ਨੂੰ ਬੇਟਾ। ਚਲੋ ਅੱਗੇ। ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਅਸੀਂ ਆ ਗਏ ਹਾਂ ਬਾਹਰ। ਸ਼ਨੂਰ ਤੇ ਉਸਦੇ ਮੰਮਾ। ਤੇ ਇਹ ਹੈ ਜੋਤੀ ਜੋਤ ਗੁਰੂ ਘਰ ਦਾ ਸਰੋਵਰ, ਦੇਖ ਸਕਦੇ ਹੋ। ਇੱਥੇ ਵੀ ਪਾਣੀ ਬਹੁਤ ਸਾਫ਼ ਹੈ, ਸਵੱਛ ਪਾਣੀ ਹੈ ਗੁਰੂ ਘਰ ਦਾ ਤੇ ਸਰੋਵਰ ਦਾ। ਚਲੋ ਪੰਜ ਨਾ ਕਰ ਲਓ। ਇਹ ਗੁਰੂ ਘਰ ਦਾ ਕੰਮ ਵੀ ਚੱਲ ਰਿਹਾ ਉੱਪਰ ਵਾਲੀ ਬਿਲਡਿੰਗ ਦਾ।
ਤਾਂ ਨੂੰ ਟੰਗ ਲੈ ਨੂੰ, ਤਾਂ ਟੰਗ ਲੈ, ਟੰਗ ਲੈ, ਫੇਰ ਜਾਏਂਗੀ।
ਅਸੀਂ ਲੈ ਗਈ ਗੁਰੂ ਘਰ ਦੇ ਪ੍ਰਸ਼ਾਦ ਲੈਣ ਚਲੇ ਗਏ। ਅਸੀਂ ਦੇਗ ਵਿੱਚ ਲੈ ਕੇ ਚਾਹ ਪ੍ਰਸ਼ਾਦ ਦੀ ਦੇਗ ਲੈਣ ਲੱਗੀ ਹੋਈ ਹੈ। ਇਹ ਹੈ ਜੀ ਕੜਾਹ ਪ੍ਰਸ਼ਾਦ ਦੇ ਵਾਸਤੇ ਲੈਣ ਲੱਗੀ ਹੋਈ ਨੇ ਜੀ। ਸ਼ਨੂਰ ਤੇ ਮੰਮਾ ਖੜੇ ਨੇ। ਸਤਿਨਾਮ ਵਾਹਿਗੁਰੂ ਵਾਹਿਗੁਰੂ।